ਇਹ ਉਹ ਬਾਬਾ ਜੀ ਦੇ ਕਹਿਣ ਦੇ ਹਿਸਾਬ ਨਾਲ ਇਹ ਜੰਡ ਹੈਗਾ ਜੀ, ਜਿੱਥੇ ਭਾਈ ਲਛਮਣ ਸਿੰਘ ਨੂੰ ਉੱਨੀ ਸੌ ਇੱਕੀ ਵਿੱਚ ਅੰਗਰੇਜ਼ਾਂ ਨੇ ਜਦੋਂ ਸ਼ਹੀਦ ਕੀਤਾ ਸੀਗਾ। ਜਦੋਂ ਉੱਨੀ ਸੌ ਇੱਕੀ ਦਾ ਸਾ- ਸਾਕਾ ਹੋਇਆ ਸੀ ਤੇ ਦੋ ਸੌ ਸਿੰਘ ਹੋਰ ਨਾਲ ਉਹਨਾਂ ਦੇ ਸ਼ਹੀਦ ਹੋਏ ਸੀਗੇ। ਆਈ ਲਵ ਨਨਕਾਣਾ ਸਾਹਿਬ। ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਨਨਕਾਣਾ ਸਾਹਿਬ। ਹੁਣ ਨਨਕਾਣਾ ਸਾਹਿਬ ਦੇ ਜਦ ਐਂਟਰੈਂਸ ਕਰਨ ਲੱਗੇ ਹੈਗੇ ਆ, ਗੁਰਦੁਆਰਾ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ। ਤੇ ਚਲੋ ਲੈ ਕੇ ਚੱਲਦੇ ਆ ਤੁਹਾਨੂੰ ਅੰਦਰ, ਕਰਦੇ ਆ ਗੁਰੂ ਮਹਾਰਾਜ ਦੇ ਦਰਸ਼ਨ ਤੇ ਨਾਲ ਤੁਹਾਨੂੰ ਵੀ ਕਰਾਉਂਦੇ ਆ। ਲੋ ਜੀ, ਫਾਈਨਲੀ ਅਸੀਂ ਪਹੁੰਚ ਗਏ ਆ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਜੀ ਤੇ। ਸੰਗਤ ਤਾਂ ਵੈਸੇ ਅੱਜ ਥੋੜੀ ਹੈ ਕਿਉਂਕਿ ਰੈਗੂਲਰ ਡੇਜ਼ ਹੈਗੇ ਆ, ਵੀਕਐਂਡ ਵੀ ਨਹੀਂ ਹੈਗਾ, ਪਰ ਬੜਾ ਵਧੀਆ ਲੱਗ ਰਿਹਾ ਆ ਕੇ। ਪਰਮਾਤਮਾ ਨੇ ਬੜੀ ਮਿਹਰ ਕਰੀ ਹੈ ਕਿ ਸਾਨੂੰ ਜਿਹੜਾ ਇੱਥੇ ਬੁਲਾਇਆ ਹੈਗਾ, ਆਪਣੇ ਦਰਸ਼ਨ ਦਿੱਤੇ ਆ। ਦੋਸਤੋ, ਆ ਪਹੁੰਚੇ ਹੋਏ ਆ ਅੰਦਰ ਐਂਟਰੈਂਸ ਦੇ ਕੋਲ। ਬੜੀ ਸ਼ਾਂਤੀ ਹੈ, ਬੜਾ ਮਨਮੋਹਕ ਜਿਹਾ ਨਜ਼ਾਰਾ ਹੈਗਾ ਗੁਰੂ ਮਹਾਰਾਜ ਦੇ ਘਰੇ, ਕਿਉਂਕਿ ਅੱਜ ਇੱਕ ਰੈਗੂਲਰ ਡੇ ਹੋਣ ਕਰਕੇ ਜ਼ਿਆਦਾ ਰਸ਼ ਤਾਂ ਇੱਥੇ ਹੈ ਨਹੀਂ, ਪਰ ਫਿਰ ਵੀ ਕਾਫੀ ਸੰਗਤ ਹੈਗੀ ਹੈ। ਵਿਦੇਸ਼ਾਂ ਤੋਂ ਕਈ ਗੱਡੀਆਂ ਆਈਆਂ ਹੈਗੀਆਂ ਸਾਡੇ ਨਾਲ ਨਾਲ, ਜਿਹੜੇ ਆ ਕੇ ਲੱਗਦਾ ਇੱਥੇ ਰਹਿਣਗੇ ਸ਼ਾਇਦ ਰਾਤ ਨੂੰ। ਹੁਣ ਆਪਾਂ ਅੰਦਰ ਪਹੁੰਚੇ ਹੋਏ ਹਾਂ ਇਸ ਟਾਈਮ। ਇੱਧਰ ਦੀ ਐਂਟਰੈਂਸ ਹੋਈ ਸੀਗੀ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਅਸੀਂ ਮੇਨ ਐਂਟਰੈਂਸ ਤੇ ਜਾਂਦੇ ਸੀ। ਦੋਸਤੋ, ਆਪਾਂ ਨਾ ਹੁਣ ਮੇਨ ਦਰਬਾਰ ਸਾਹਿਬ 'ਚ ਪਹੁੰਚੇ ਹੋਏ ਹੈਗੇ ਆ। ਦਰਬਾਰ ਸਾਹਿਬ ਤੋਂ ਹੁਣ ਆਪਾਂ ਜਿਹੜਾ ਹੈ ਅੱਗੇ ਪਰਿਕਰਮਾ ਕਰ ਰਹੇ ਹਾਂ। ਆਹ ਹੈਗਾ ਮੇਨ ਐਂਟਰੈਂਸ ਗੁਰੂ ਘਰ ਦੀ। ਸਾਹਮਣੇ ਦਰਬਾਰ ਸਾਹਿਬ ਹੈਗਾ ਮੱਥਾ ਟੇਕਣ ਨੂੰ। ਇਹ ਅੱਜ ਦਾ ਵਾਕ ਹੈਗਾ ਇੱਥੇ। ਮੈਨੂੰ ਲੱਗਦਾ ਸਰਦੀਆਂ ਕਰਕੇ ਜਿੱਦਾਂ ਥੋੜ੍ਹਾ ਜਿਹਾ ਪੱਲੀਆਂ ਜਿਹੀਆਂ ਲਾ ਕੇ ਇਹ ਬੰਦ ਕਰਿਆ ਹੋਇਆ ਹੈਗਾ, ਜਿਸ ਤਰ੍ਹਾਂ ਕੋਈ ਪੱਲੀ ਤਾਂ ਨਹੀਂ ਕਹਿ ਸਕਦੇ ਹੈਗੇ, ਪਰ ਕਾਈਂਡ ਆਫ ਸਮ ਕਾਈਂਡ ਤਰਪਾਲ ਹੀ ਹੈ।
ਸਾਹਮਣੇ ਆਪਾਂ ਜਾਣ ਲੱਗੇ ਹੈਗੇ ਕਿ ਸ਼ਹੀਦੀ ਬੁੰਗਾ ਬਣਿਆ ਹੋਇਆ, ਕਹਿੰਦੇ ਵੀ ਉੱਥੇ ਜਿਹੜਾ ਨਨਕਾਣਾ ਸਾਹਿਬ 'ਚ ਉੱਨੀ ਸੌ ਇੱਕੀ ਦਾ ਸਾਕਾ ਹੋਇਆ ਸੀ, ਭਾਈ ਲਛਮਣ ਸਿੰਘ ਨੂੰ ਜਦੋਂ ਜੰਡ ਦੇ ਨਾਲ ਪੁੱਠਾ ਟੰਗ ਕੇ ਮਾਰ ਸ਼ਹੀਦ ਕੀਤਾ ਗਿਆ ਸੀ। ਆਜੋ ਤੁਹਾਨੂੰ ਦਿਖਾ। ਇਹ ਉਹ ਬਾਬਾ ਜੀ ਦੇ ਕਹਿਣ ਦੇ ਹਿਸਾਬ ਨਾਲ ਇਹ ਜੰਡ ਹੈਗਾ ਜੀ, ਜਿੱਥੇ ਭਾਈ ਲਛਮਣ ਸਿੰਘ ਨੂੰ ਉੱਨੀ ਸੌ ਇੱਕੀ ਵਿੱਚ ਅੰਗਰੇਜ਼ਾਂ ਨੇ ਜਦੋਂ ਸ਼ਹੀਦ ਕੀਤਾ ਸੀਗਾ, ਜਦੋਂ ਉੱਨੀ ਸੌ ਇੱਕੀ ਦਾ ਸਾਕਾ ਹੋਇਆ ਸੀ ਤੇ ਦੋ ਸੌ ਸਿੰਘ ਹੋਰ ਨਾਲ ਉਹਨਾਂ ਦੇ ਸ਼ਹੀਦ ਹੋਏ ਸੀਗੇ। ਬੜੇ ਦਿਲ ਨੂੰ ਸਕੂਨ ਤਸੱਲੀ ਮਿਲਦੀ ਹੈ ਜੀ। ਜਿਹਨਾਂ ਕਿਸੇ ਮੇਰੇ ਵੀਰ ਭਾਈ ਕੋਲ ਟਾਈਮ ਹੋਵੇ ਤਾਂ ਆਉਣਾ ਚਾਹੀਦਾ।
ਕੱਲ ਇੱਕ ਸੌ ਚਾਰ ਪੰਜ ਸਾਲ ਹੋ ਗਏ।
ਹਾਂਜੀ ਹਾਂਜੀ। ਇਹ ਸਾਰੀ ਹਿਸਟਰੀ ਲਿਖੀ ਹੋਈ ਵੀ ਹੈਗੀ ਹੈ ਜੀ ਇੱਥੇ। ਸਿੱਖ ਸ਼ਹੀਦੀ ਵੀਹ ਫਰਵਰੀ ਉੱਨੀ ਸੌ ਇੱਕੀ, ਗੁਰਦੁਆਰਾ ਜਨਮ ਸਥਾਨ ਨਨਕਾਣਾ ਸਾਹਿਬ ਪੰਜਾਬ ਤੇ ਅੰਗਰੇਜ਼ਾਂ ਦੇ ਕਬਜ਼ੇ ਮਗਰੋਂ ਮਹੰਤਾਂ ਨੇ ਇਹਨਾਂ ਨਾਲ ਗੱਠਜੋੜ ਕਰਕੇ ਸ੍ਰੀ ਜਨਮ ਸਥਾਨ ਤੇ ਕਬਜ਼ਾ ਕਰ ਲਿਆ ਤੇ ਮਹੰਤ ਗੁਰੂ ਘਰ ਦੇ ਬੇਅਦਬੀ ਕਰਦੇ ਆਏ ਹੋਏ ਯਾਤਰੀਆਂ ਨੂੰ ਤੰਗ ਕਰਦੇ ਤੇ ਗੁਰੂ ਕੇ ਸਿੰਘਾਂ ਕੋਲ ਗੁਰੂ ਘਰ ਦੀ ਇਹ ਹਾਲਤ ਨਾ ਸਹਾਰੀ ਗਈ ਤੇ ਉਹਨਾਂ ਨੇ ਉਹਨਾਂ ਦੇ ਜਨਮ ਸਥਾਨ ਨੂੰ ਹਿੰਦੂ ਮਹੰਤਾਂ ਦੇ ਕਬਜ਼ੇ ਤੋਂ ਆਜ਼ਾਦ ਕਰਵਾਉਣ ਦਾ ਫੈਸਲਾ ਲਿਆ ਤੇ ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਜਥੇਦਾਰ ਸਰਦਾਰ ਲਛਮਣ ਸਿੰਘ ਲਗਭਗ ਦੋ ਸੌ ਸਿੰਘਾਂ ਦੇ ਜਥਾ ਲੈ ਕੇ ਗੁਰਦੁਆਰਾ ਸਾਹਿਬ ਪਹੁੰਚੇ। ਹਿੰਦੂ ਮਹੰਤ ਨਾਰਾਇਣ ਦਾਸ ਨੇ ਗੁਰਦੁਆਰੇ ਦਾ ਕਬਜ਼ਾ ਛੱਡਣ ਤੋਂ ਨਾਂਹ ਕਰ ਦਿੱਤੀ ਤੇ ਇਸ ਦੇ ਬੰਦਿਆਂ ਨੇ ਉਹਨਾਂ ਨਾਲ ਨਿਹੱਥੇ ਸਿੰਘਾਂ ਨੂੰ ਬੜੀ ਬੇਦਰਦੀ ਨਾਲ ਸ਼ਹੀਦ ਕਰ ਦਿੱਤਾ। ਭਾਈ ਲਛਮਣ ਸਿੰਘ ਜੀ ਨੂੰ ਗੁਰਦੁਆਰਾ ਦੇ ਅੰਦਰ ਇਸ ਜੰਡ ਨਾਲ ਪੁੱਠਾ ਲਟਕਾ ਕੇ ਜਿਉਂਦਿਆਂ ਹੀ ਸਾੜ ਕੇ ਸ਼ਹੀਦ ਕੀਤਾ ਗਿਆ ਤੇ ਇਸ ਤਰ੍ਹਾਂ ਸਿੰਘਾਂ ਨੇ ਆਪਣੀਆਂ ਜਾਨਾਂ ਵਾਰ ਕੇ ਹਿੰਦੂ ਮਹੰਤ ਤੋਂ ਗੁਰਦੁਆਰਾ ਸਾਹਿਬ ਆਜ਼ਾਦ ਕਰਵਾਏ। ਇਹ ਆ ਜੋਤ ਹੈਗੀ ਆ ਜੀ, ਇੱਥੇ ਬਲਦੀ ਹੈਗੀ ਆ। ਆਹ ਉਹ ਜੰਡ ਦਾ ਦਰਖਤ ਦੱਸ ਰਹੇ ਆ ਜੀ। ਇੱਧਰ ਹਿਸਟਰੀ ਇੰਗਲਿਸ਼ 'ਚ ਲਿਖੀ ਗਈ ਹੈਗੀ ਹੈ।